ਅੰਮ੍ਰਿਤਪਾਲ ਸਿੰਘ ਨੇ ਜਦੋਂ ਦਾ ਇਹ ਐਲਾਨ ਕੀਤਾ ਹੈ ਕਿ ਉਹਨਾਂ ਨੇ ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨੀ ਹੈ, ਤਾਂ ਹੁਣ ਖਡੂਰ ਸਾਹਿਬ ਹਲਕੇ ਦੇ ਵਿੱਚ ਆਪਣੇ ਆਪ ਨੂੰ ਪੰਥਕ ਸਾਬਤ ਕਰਨ ਦੀ ਇੱਕ ਜਿਹੜੀ ਦੌੜ ਹੈ ਉਹ ਲੱਗ ਗਈ ਹੈ। ਔਰ ਇਹ ਦੌੜ ਦੇ ਵਿੱਚ ਸਭ ਤੋਂ ਅੱਗੇ ਨੇ ਮੈਰਾਥਨ ਜਿਹੜਾ ਦੌੜ ਰਹੇ ਆ ਉਹ ਆ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਬਾਰ-ਬਾਰ ਵੀਡੀਓ ਮੈਸੇਜ ਭੇਜ ਕੇ ਇਹ ਦੱਸਣਾ ਚਾਹੁੰਦੇ ਆ ਵੀ ਉਹ ਪੰਥਕ ਨੇ। ਉਹ ਕਹਿੰਦੇ ਆ ਵੀ ਮੇਰੇ ਨਾਲ ਇੱਕ ਮੁਲਾਕਾਤ ਕਰੋ, ਮੀਟਿੰਗ ਕਰੋ ਜਿੱਥੇ ਮੈਂ ਹੋਊਂਗਾ, ਅੰਮ੍ਰਿਤਪਾਲ ਆਪ ਆ ਜਾਣ ਜਾਂ ਉਹਨਾਂ ਦੇ ਪਰਿਵਾਰ ਚੋਂ ਕੋਈ ਆ ਜਾਏ ਜਾਂ ਉਹਨਾਂ ਦੀ ਟੀਮ ਚੋਂ ਕੋਈ ਆ ਜਾਏ, ਤੇ ਆਪਾਂ ਸੱਦ ਲਵਾਂਗੇ ਉੱਥੇ ਮੀਡੀਆ ਨੂੰ ਤੇ ਸਾਰਾ ਕੁਝ ਕਹਿੰਦੇ ਲਾਈਵ ਪ੍ਰਸਾਰਣ ਕਰਾਂਗੇ, ਫੇਰ ਸਵਾਲ ਜਵਾਬ ਕਰਾਂਗੇ, ਫੇਰ ਲੋਕਾਂ ਨੂੰ ਦੱਸਾਂਗੇ ਵੀ ਪੰਥਕ ਕੌਣ ਹੈ। ਔਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਚੁੱਕਦੇ ਆ, ਕਹਿੰਦੇ ਵੀ ਜਦੋਂ ਤੁਹਾਨੂੰ ਪੇਸ਼ ਕਰਾਇਆ ਗਿਆ ਉਸ ਵਕਤ ਦੇ ਜਿਹੜੇ ਹਾਲਾਤ ਆ, ਕਹਿੰਦੇ ਉਹ ਵੀ ਡਿਸਕਸ ਕਰਾਂਗੇ ਵੀ ਕਿਸ ਤਰ੍ਹਾਂ ਤੁਹਾਨੂੰ ਪਿਛਲੇ ਸਾਲ ਬਾਈ ਅਪ੍ਰੈਲ ਵਾਲੇ ਦਿਨ ਵੀਹ ਸੌ ਤੇਈ ਨੂੰ ਪੇਸ਼ ਕਰਾਇਆ ਗਿਆ, ਕਿੱਦਾਂ ਜਸਬੀਰ ਸਿੰਘ ਰੋਡੇ ਹੁਣਾਂ ਦੇ ਨਾਲ ਜਿਹੜਾ ਵਾ ਉਹ ਗੱਲਾਂ ਹੁੰਦੀਆਂ ਸੀਗੀਆਂ। ਤੇ ਇਹ ਕਹਿੰਦੇ ਸਾਰੀਆਂ ਗੱਲਾਂ ਆਪਾਂ ਇੱਕ ਵਾਰੀ ਜਨਤਾ ਦੇ ਸਾਹਮਣੇ, ਸਿੱਖ ਪੰਥ ਦੇ ਸਾਹਮਣੇ ਕਰਨੀਆਂ ਜ਼ਰੂਰ ਆ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਬਈ ਦਰਅਸਲ ਪੰਥਕ ਕੌਣ ਆ। ਫਿਰ ਉਹ ਕਹਿੰਦੇ ਆ ਵੀ ਜੇਲ੍ਹਾਂ ਜਿਹੜੀਆਂ ਕੱਟੀਆਂ ਨੇ, ਕਹਿੰਦੇ ਜੇਲ੍ਹਾਂ ਦੇ ਵਿੱਚ ਤਾਂ ਮੋਬਾਈਲ ਫੋਨ ਵੀ ਤੁਹਾਡੇ ਕੋਲ ਲੱਭ ਜਾਂਦੇ ਆ, ਤੇ ਉਦਾਹਰਣ ਦਿੰਦੇ ਆ ਉਹ ਬੰਦੀ ਸਿੰਘਾਂ ਦੀ, ਕਹਿੰਦੇ ਹਾਲਾਤ ਦੇਖੋ ਉਹਨਾਂ ਦੇ ਕਿੰਨੇ ਬੁਰੇ ਆ। ਦਰਅਸਲ ਤੇ ਕਹਿੰਦੇ ਜੇਲ੍ਹ ਉਹ ਕੱਟ ਰਹੇ ਆ, ਤੁਸੀਂ ਤਾਂ ਜੇਲ੍ਹ ਕੱਟ ਹੀ ਨਹੀਂ ਰਹੇ, ਤੁਹਾਡੇ ਕੋਲ ਤਾਂ ਤਕਰੀਬਨ ਕਹਿੰਦੇ ਹਰ ਸਹੂਲਤ ਜਿਹੜੀ ਆ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਮੌਜੂਦ ਆ। ਕਹਿਣ ਦਾ ਉਹਨਾਂ ਦਾ ਇਹੀ ਭਾਵ ਆ ਵੀ ਫੋਨ ਫੜੇ ਜਾਂਦੇ ਆ। ਫੇਰ ਉਹ ਕਹਿੰਦੇ ਆ ਵੀ ਤੁਸੀਂ ਆਪਣੇ ਅਤੀਤ ਤੇ ਝਾਤੀ ਮਾਰੋ ਇੱਕ ਵਾਰੀ ਵੀ ਤੁਹਾਡਾ ਸਰੂਪ ਕਿਹੋ ਜਿਹਾ ਹੁੰਦਾ ਸੀ। ਤੇ ਫੇਰ ਉਹ ਜ਼ਿਕਰ ਕਰਦੇ ਆ ਉਸ ਵਾਇਰਲ ਆਡੀਓ ਦਾ ਜਿਹੜਾ ਕਿਹਾ ਜਾ ਰਿਹਾ ਸੀਗਾ ਵੀ ਅੰਮ੍ਰਿਤਪਾਲ ਸਿੰਘ ਕਿਸੇ ਬੀਬੀ ਦੇ ਨਾਲ ਗੱਲ ਕਰ ਰਹੇ ਆ, ਕਹਿੰਦੇ ਉਹ ਤੇ ਸੋਚੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਕੌਮ ਨੂੰ। ਸੋ ਇਹ ਜਿਹੜੀਆਂ ਗੱਲਾਂ ਉਹ ਕਰ ਰਹੇ ਆ, ਇਹ ਬਹੁਤ ਵੱਡਾ ਜਿਹੜਾ ਇੱਕ ਸਵਾਲ ਖੜਾ ਹੋ ਗਿਆ ਹੁਣ ਅੰਮ੍ਰਿਤਪਾਲ ਦੇ ਉੱਤੇ ਵੀ ਕਿ ਕਿਸ ਤਰ੍ਹਾਂ ਜਸਬੀਰ ਸਿੰਘ ਰੋਡੇ ਹੋਣਾ ਦਾ ਜ਼ਿਕਰ ਹੋਇਆ ਵੀ ਤੁਹਾਨੂੰ ਪੇਸ਼ ਕਿੱਦਾਂ ਕਰਾਇਆ ਗਿਆ। ਦਰਅਸਲ ਇਹ ਜਿਹੜੀ ਗੱਲ ਹੈ ਨਾ, ਇਹ ਸਭ ਤੋਂ ਵੱਡਾ ਸਵਾਲ ਹੈ। ਫੇਰ ਉਹ ਕਹਿੰਦੇ ਵੀ ਜੇ ਤੁਸੀਂ ਪੰਥ ਹਿਤੈਸ਼ੀ ਸੀਗੇ ਫਿਰ ਤੁਸੀਂ ਆਤਮ ਸਮਰਪਣ ਕਿਉਂ ਕੀਤਾ, ਤੁਸੀਂ ਡਟੇ ਰਹਿੰਦੇ, ਸੰਗਤ ਤੁਹਾਡੇ ਮਗਰ ਸੀਗੀ, ਪਰ ਕਹਿੰਦੇ ਅਜਿਹਾ ਤਾਂ ਕੁਝ ਹੋਇਆ ਹੀ ਨਹੀਂ ਉਸ ਵਕਤ, ਤੁਸੀਂ ਤਾਂ ਆਤਮ ਸਮਰਪਣ ਕੀਤਾ ਤੇ ਤੁਸੀਂ ਜਿਹੜਾ ਵਾ ਉਹ ਤਰਲੇ ਲੈ ਰਹੇ ਸੀਗੇ ਵੀ ਮੈਨੂੰ ਪੇਸ਼ ਕਰਵਾ ਦਿਓ। ਸੋ ਇਹ ਬਹੁਤ ਵੱਡੇ ਸਵਾਲ ਜਿਹੜੇ ਆ ਵਿਰਸਾ ਸਿੰਘ ਵਲਟੋਹਾ ਨੇ ਖੜੇ ਕੀਤੇ ਆ। ਪਰ ਦੂਸਰੇ ਪਾਸੇ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜੇ ਵੋਟਰਸ ਆ ਉਹ ਡਟੇ ਹੋਏ ਆ, ਉਹ ਕਹਿੰਦੇ ਵੀ ਅਸੀਂ ਵੋਟ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਨੂੰ ਹੀ ਦੇਣਾ। ਤੇ ਨਾਲ ਦੀ ਨਾਲ ਇੱਕ ਸਵਾਲ ਹੋਰ ਵੀ ਖੜਾ ਹੁੰਦਾ ਵੀ ਅਕਾਲੀ ਦਲ ਤਾਂ ਇਹ ਗੱਲ ਖੁਦ ਕਹਿੰਦਾ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਤੇ ਇਸ ਵੇਲੇ ਅੰਮ੍ਰਿਤਪਾਲ ਵੀ ਬੰਦੀ ਸਿੰਘ ਆ, ਉਹਨਾਂ ਉੱਤੇ ਵੀ ਐਨ ਐਸ ਏ ਲੱਗੀ ਹੋਈ ਹੈ। ਹਾਲਾਂਕਿ ਉਹਨਾਂ ਉੱਤੇ ਕਿਸੇ ਕਿਸਮ ਦਾ ਕੋਈ ਦੋਸ਼ ਨਹੀਂ ਆਇਦ ਹੋਇਆ, ਕੋਈ ਟ੍ਰਾਇਲ ਨਹੀਂ ਸ਼ੁਰੂ ਹੋਇਆ ਉਹਨਾਂ ਤੇ, ਪਰ ਹੈ ਤਾਂ ਉਹ ਜੇਲ੍ਹ ਦੇ ਵਿੱਚ ਹੀ ਆ, ਮੰਨੇ ਤਾਂ ਉਹ ਵੀ ਬੰਦੀ ਸਿੰਘ ਜਾਣਗੇ। ਬੰਦੀ ਸਿੰਘਾਂ ਵਾਸਤੇ ਵੀ ਤਾਂ ਇਹੀ ਗੱਲਾਂ ਹੁੰਦੀਆਂ ਨੇ ਨਾ ਜੀ, ਉਹਨਾਂ ਦੀਆਂ ਸਜ਼ਾਵਾਂ ਖਤਮ ਹੋ ਚੁੱਕੀਆਂ ਨੇ, ਉਹਦੇ ਬਾਵਜੂਦ ਉਹਨਾਂ ਨੂੰ ਅਜੇ ਤੱਕ ਜੇਲ੍ਹਾਂ 'ਚ ਡੱਕਿਆ ਹੋਇਆ। ਤੇ ਅੰਮ੍ਰਿਤਪਾਲ ਹੋਣਾ ਉੱਤੇ ਇਹ ਤਾਂ ਕੋਈ ਕੇਸ ਸ਼ੁਰੂ ਹੀ ਨਹੀਂ ਹੋਇਆ ਹਾਲੇ ਤੱਕ, ਕਿਸੇ ਵੀ ਅਦਾਲਤ ਦੇ ਵਿੱਚ ਕੋਈ ਸੁਣਵਾਈ ਜਿਹੜੀ ਆ ਕਿਸੇ ਕੇਸ ਮੁਤਲਕ ਸ਼ੁਰੂ ਨਹੀਂ ਹੋਈ। ਅਜਨਾਲੇ ਵਾਲੀ ਜਿਹੜੀ ਘਟਨਾ ਵਾ ਉਹਦੇ ਵਿੱਚ ਵੀ ਅਜੇ ਤਫਤੀਸ਼ ਹੀ ਚੱਲ ਰਹੀ ਆ। ਸੋ ਉਹਨਾਂ ਨੂੰ ਅਜੇ ਮੁਜਰਮ ਤਾਂ ਕਿਸੇ ਅਦਾਲਤ ਨੇ ਸਾਬਤ ਕੀਤਾ ਹੀ ਨਹੀਂ ਆ, ਤਾਂ ਇਸ ਹਿਸਾਬ ਨਾਲ ਤਾਂ ਬੰਦੀ ਸਿੰਘ ਤਾਂ ਅੰਮ੍ਰਿਤਪਾਲ ਵੀ ਆ।
ਸੋ ਹੁਣ ਇਹਨਾਂ ਦੇ ਪਰਿਵਾਰ ਮੈਂਬਰ, ਯਾਨੀ ਕਿ ਅੰਮ੍ਰਿਤਪਾਲ ਦੇ ਕੋਈ ਪਰਿਵਾਰਕ ਮੈਂਬਰ ਜਾਂ ਉਹਨਾਂ ਦੀ ਟੀਮ ਚੋਂ ਕੋਈ ਸ਼ਖਸ ਇਹ ਜਿਹੜਾ ਵਿਰਸਾ ਸਿੰਘ ਵਲਟੋਹਾ ਦਾ ਚੈਲੰਜ ਕਹਿ ਲਈਏ ਜਾਂ ਉਹ ਨਿਯੋਤਾ ਦੇ ਰਹੇ ਆ, ਹਾਲਾਂਕਿ ਉਹ ਇਹ ਕਹਿ ਰਹੇ ਵੀ ਮੈਂ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਆ ਕੇ ਮਿਲੋ ਇੱਕ ਵਾਰੀ, ਪਰ ਫਿਰ ਉਹ ਦੂਸਰੇ ਪਾਸੇ ਇਹ ਵੀ ਕਹਿ ਦਿੰਦੇ ਆ ਵੀ ਜੇ ਨਹੀਂ ਤਾਂ ਫਿਰ ਆਪਾਂ ਕੱਟਾ-ਕੱਟੀ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ, ਕਹਿੰਦੇ ਆਪਾਂ ਕੱਢ ਹੀ ਲੈਂਦੇ ਆ। ਹੁਣ ਇਹ ਕੱਟਾ-ਕੱਟੀ ਕਿਵੇਂ ਕੱਢਣਾ? ਦਰਅਸਲ ਜਾਂ ਤੇ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਡਿਬਰੂਗੜ੍ਹ ਜੇਲ੍ਹ 'ਚ ਚਲੇ ਜਾਣ, ਉਹਨਾਂ ਨਾਲ ਮੁਲਾਕਾਤ ਕਰ ਲੈਣ, ਉੱਥੇ ਜਿਹੜਾ ਵਾ ਉਹ ਉਹਨਾਂ ਦਾ ਪੁੱਛਣ ਵੀ ਕੀ ਹੋਇਆ ਸੀਗਾ ਦਰਅਸਲ ਪਿਛਲੇ ਸਾਲ, ਤੇ ਜਾਂ ਫਿਰ ਉਹਨਾਂ ਦੀ ਟੀਮ 'ਚੋਂ ਕੋਈ ਬੰਦਾ ਜਿਹੜਾ ਉਹ ਇਹਨਾਂ ਦੇ ਸਵਾਲਾਂ ਦਾ ਜਵਾਬ ਦੇਵੇ, ਤਾਂ ਜੋ ਇਹ ਪਤਾ ਲੱਗ ਸਕੇ ਵੀ ਜੋ ਇਲਜ਼ਾਮ ਇਸ ਵਕਤ ਵਿਰਸਾ ਸਿੰਘ ਵਲਟੋਹਾ ਉਹਨਾਂ ਤੇ ਲਗਾ ਰਹੇ ਆ, ਖਾਸ ਤੌਰ ਤੇ ਉਹਨਾਂ ਨੂੰ ਜਿਹੜਾ ਪੇਸ਼ ਕਰਾਇਆ ਗਿਆ, ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ ਵੀ ਦਰਅਸਲ ਹੋਇਆ ਕੀ ਸੀ ਉਦੋਂ। ਹੁਣ ਇਹ ਜਿਹੜੇ ਇਲਜ਼ਾਮ ਵਿਰਸਾ ਸਿੰਘ ਵਲਟੋਹਾ ਹੋਣੀ ਲਗਾ ਰਹੇ ਆ ਜਾਂ ਜਿਹੜੇ ਸਵਾਲ ਖੜੇ ਕਰ ਰਹੇ ਆ, ਜੋ ਇਹਨਾਂ ਨੇ ਆਪਣਾ ਵੀਡੀਓ ਮੈਸੇਜ ਪੇਸ਼ ਕੀਤਾ ਉਹਦੇ ਵਿੱਚ, ਹੁਣ ਹਾਲੇ ਤੱਕ ਇਸ ਸਾਰੇ ਸੰਦਰਭ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰ ਚੋਂ ਨਾ ਉਹਨਾਂ ਦੇ ਮਾਤਾ ਜੀ, ਨਾ ਉਹਨਾਂ ਦੇ ਪਿਤਾ ਜੀ ਤੇ ਨਾ ਹੀ ਉਹਨਾਂ ਦੇ ਟੀਮ ਚੋਂ ਕੋਈ ਉਹਨਾਂ ਦਾ ਜਿਹੜਾ ਮੈਂਬਰ ਆ ਉਹਨੇ ਇਸ ਚੈਲੰਜ ਨੂੰ ਕਬੂਲਿਆ ਤੇ ਨਾ ਹੀ ਕਿਸੇ ਨੇ ਹਾਲੇ ਤੱਕ ਹਾਮੀ ਭਰੀ ਆ ਵੀ ਅਸੀਂ ਡਿਬੇਟ ਕਰਨ ਨੂੰ ਜਾਂ ਉਹਨਾਂ ਨਾਲ ਮੁਲਾਕਾਤ ਕਰਨ ਲਈ ਤਿਆਰ ਆ। ਹੁਣ ਜਦੋਂ ਤੱਕ ਇਹ ਮੁਲਾਕਾਤ ਨਹੀਂ ਹੁੰਦੀ ਉਦੋਂ ਤੱਕ ਇਹ ਸੰਸੇ ਬਣੇ ਰਹਿਣਗੇ ਜੋ ਇਹ ਕਹਿ ਰਹੇ ਆ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਵੀ ਕੋਈ ਟੀਮ ਮੈਂਬਰ ਅੰਮ੍ਰਿਤਪਾਲ ਦਾ ਜਾਂ ਉਹਨਾਂ ਦੇ ਕੋਈ ਪਰਿਵਾਰ ਦਾ ਮੈਂਬਰ ਇਹਨਾਂ ਨਾਲ ਮੁਲਾਕਾਤ ਕਰਦਾ ਤੇ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਜਨਤਾ ਦੇ ਸਾਹਮਣੇ ਆਉਣਗੀਆਂ।
Subscribe to One India.